ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਜਿਸ ਤਰੀਕੇ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਨੇ, ਉਹ ਲਗਭਗ ਜਿਹੜਾ ਉਹ ਅਨਾਉਂਸ ਹੋਣ ਹੀ ਵਾਲੀਆਂ ਨੇ। ਪਰ ਉਹਦੇ ਤੋਂ ਪਹਿਲਾਂ ਜਿਹੜਾ ਇੱਥੇ ਹੱਦਬੰਦੀ ਜਿਹੜੀ ਆ, ਉਹ ਸੰਬੰਧਿਤ ਜਿਹੜੀਆਂ ਸੰਮਤੀਆਂ ਨੇ, ਬਲਾਕ ਸੰਮਤੀਆਂ ਨੇ ਜਾਂ ਜ਼ਿਲ੍ਹਾ ਪ੍ਰੀਸ਼ਦ ਨੇ, ਉਹਨਾਂ ਦੀਆਂ ਹੱਦਬੰਦੀਆਂ ਜਿਹੜੀਆਂ ਨੇ ਉਹ ਤੈਅ ਕੀਤੀਆਂ ਜਾ ਰਹੀਆਂ ਨੇ। ਮੈਂ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਆਪੋ ਆਪਣੇ ਇਤਰਾਜ਼ ਜਿਹੜੇ ਆ ਉਹ ਪਾਉਣੇ ਆ। ਤੁਸੀਂ ਨਿੱਜੀ ਤੌਰ 'ਤੇ ਵੀ ਪਾ ਸਕਦੇ ਹੋ ਜਾਂ ਪੰਚਾਇਤ ਜੇਕਰ ਤੁਹਾਡੀ ਪਾਉਂਦੀ ਹੈ ਤਾਂ ਪੰਚਾਇਤ ਦੇ ਤੌਰ 'ਤੇ ਵੀ ਪਾ ਸਕਦੇ ਹੋ। ਅਤੇ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਜਿਹੜਾ ਉਹ ਅੱਜ ਦੱਸ ਦਿਆਂਗਾ, ਕਿਉਂਕਿ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਦੇਖਿਆ ਜਾਵੇ ਤਾਂ ਲੋਕਤੰਤਰ ਦਾ ਕਿਤੇ ਨਾ ਕਿਤੇ ਗਲਾ ਘੁੱਟਿਆ ਜਾ ਰਿਹਾ। ਬਹੁਤ ਇਹੋ ਜਿਹੀ ਘਟੀਆ ਕਿਸਮ ਦੀ ਰਾਜਨੀਤੀ ਜਿਹੜੀ ਆ ਉਹ ਇਸ ਵੇਲੇ ਜਿਹੜੀ ਉਹ ਚੱਲ ਰਹੀ ਆ, ਜਿਹਦੇ ਵਿੱਚ ਮੈਂ ਆਪਣੇ ਪਿੰਡ ਦੀ ਇੱਕ ਮਿਸਾਲ ਤੁਹਾਨੂੰ ਦੇਣ ਜਾ ਰਿਹਾ, ਕਿਉਂਕਿ ਮੈਂ ਪਹਿਲਾਂ ਵੀ ਤੁਹਾਡੇ ਨਾਲ ਕੁਝ ਪੋਸਟਾਂ ਦੇ ਵਿੱਚ ਸ਼ੇਅਰ ਜ਼ਰੂਰ ਕੀਤਾ ਵਾ ਕਿ ਮੇਰੇ ਪਿੰਡ ਦੇ ਵਿੱਚ ਇੱਕ ਬਲਾਕ ਸੰਮਤੀ ਸੀਟ ਜਿਹੜੀ ਉਹ ਬਣਦੀ ਸੀ, ਜਿਹਦੇ ਵਿੱਚ ਤਿੰਨ ਗ੍ਰਾਮ ਪੰਚਾਇਤਾਂ ਜਿਹੜੀਆਂ ਉਹ ਸ਼ਾਮਲ ਹੁੰਦੀਆਂ ਸੀ, ਧਰਦਿਓ, ਧਰਦਿਓ ਸਰਦਾਰਾਂ ਅਤੇ ਮਲਕੀਤ ਸਿੰਘ ਨਗਰ। ਪਰ ਇਸ ਵਾਰੀ ਪਤਾ ਨਹੀਂ ਕੀ ਸਾਡੇ ਕੁਛ ਰਾਜਨੀਤਿਕ ਆਗੂਆਂ ਨੂੰ ਜਿਹੜਾ ਉਹ ਕੀ ਖਤਰਾ ਭਾਪਿਆ ਕਿ ਮੇਰੇ ਪਿੰਡ ਦੇ ਵਿੱਚੋਂ ਸਾਡੇ ਪਿੰਡ ਦੀ ਇੱਕ ਪੰਚਾਇਤ, ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ, ਜੋ ਕਿ ਬਿਲਕੁਲ ਪਿੰਡ ਦੇ ਸੈਂਟਰ ਦੇ ਵਿੱਚ ਆ, ਚੜ੍ਹਦੇ ਪਾਸੇ ਜਿਹੜੀ ਆ ਉਹ ਸ਼ਹੀਦ ਮਲਕੀਤ ਸਿੰਘ ਨਗਰ ਦੀ ਪੰਚਾਇਤ ਆ, ਲਹਿੰਦੇ ਪਾਸੇ ਜਿਹੜੀ ਆ ਉਹ ਗ੍ਰਾਮ ਪੰਚਾਇਤ ਧਰਦਿਓ ਦੀ ਪੰਚਾਇਤ ਆ ਅਤੇ ਸੈਂਟਰ ਦੇ ਵਿੱਚ ਜਿਹੜੀ ਧਰਦਿਓ ਸਰਦਾਰਾਂ ਪੰਚਾਇਤ ਆ, ਉਹਨੂੰ ਕੱਢ ਕੇ ਸਾਈਡ 'ਤੇ ਕਰਕੇ ਦੂਸਰੇ ਪਿੰਡਾਂ ਨਾਲ ਜੋੜ ਦਿੱਤਾ ਗਿਆ ਅਤੇ ਉਹਦੀ ਥਾਂ ਦੇ ਉੱਤੇ ਇੱਕ ਗ੍ਰਾਮ ਪੰਚਾਇਤ ਗੱਗੜਭਾਣਾ, ਜੋ ਕਿ 4 ਕਿਲੋਮੀਟਰ ਆ ਪਿੰਡ ਦੇ ਵਿੱਚੋਂ, ਪਿੰਡ ਤੋਂ ਦੂਰ, ਉਹਨੂੰ ਜਿਹੜਾ ਵਾ ਉਹ ਪਿੰਡ ਦੇ ਵਿੱਚ ਜਿਹੜਾ ਵਾ ਉਹ ਸ਼ਾਮਲ ਕਰ ਦਿੱਤਾ ਗਿਆ। ਹਲਕਾ ਬਲਾਕ ਸੰਮਤੀ ਪਿੰਡ ਧਰਦਿਓ ਦੇ ਵਿੱਚ ਜਿਹੜਾ ਉਹ ਸ਼ਾਮਲ ਕਰ ਦਿੱਤਾ ਗਿਆ। ਪੰਚਾਇਤ ਦੇ ਵੱਲੋਂ ਅੱਜ ਆਬਜੈਕਸ਼ਨ ਜਿਹੜੀ ਉਹ ਫਾਈਲ ਕਰ ਦਿੱਤੀ ਗਈ ਆ ਅਤੇ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਬਾਕੀ ਪੰਚਾਇਤਾਂ ਜਾਂ ਬਾਕੀ ਪਿੰਡਾਂ ਦੇ ਲੋਕ, ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਤੁਸੀਂ ਵੱਸਦੇ ਹੋ, ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਹੱਦਬੰਦੀ ਜਿਹੜੀ ਆ ਉਹ ਗਲਤ ਹੋਈ ਆ ਅਤੇ ਤੁਹਾਡੀ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਜਿਹੜਾ ਵਾ ਉਹ ਹੱਦਬੰਦੀ ਤਿਆਰ ਕੀਤੀ ਗਈ ਆ, ਤਾਂ ਤੁਸੀਂ ਇਹਦੇ ਲਈ ਆਬਜੈਕਸ਼ਨ ਲਾ ਸਕਦੇ ਹੋ। ਹਾਲੇ ਤੁਹਾਡੇ ਕੋਲੇ ਸਮਾਂ ਹੈਗਾ। ਸੋ 10 ਤਰੀਕ ਨੂੰ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਹੁੰਦਾ ਅਤੇ ਉਹਦੇ 'ਤੇ 21 ਦਿਨ ਦਾ ਜਿਹੜਾ ਸਮਾਂ ਜਿਹੜਾ ਵਾ ਉਹ ਦਿੱਤਾ ਜਾਂਦਾ। 10 ਅਗਸਤ ਨੂੰ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਹੋਇਆ ਅਤੇ 30 ਅਗਸਤ ਤੱਕ ਤੁਸੀਂ ਆਪਣੇ ਇਤਰਾਜ਼ ਜਿਹੜੇ ਆ ਉਹ ਵਿਅਕਤ ਕਰ ਸਕਦੇ ਹੋ, ਆਪਣੇ ਇਤਰਾਜ਼ ਜਿਹੜੇ ਤੁਸੀਂ ਲਾ ਸਕਦੇ ਹੋ। ਇਤਰਾਜ਼ ਲਾਉਣਾ ਕਿਵੇਂ ਹੈ, ਉਹ ਮੈਂ ਤੁਹਾਨੂੰ ਸਾਰਾ ਸਟੈਪ ਬਾਏ ਸਟੈਪ ਇਸ ਵੀਡੀਓ ਦੇ ਰਾਹੀਂ ਦੱਸਾਂਗਾ। ਸੋ ਆਪਾਂ ਸ਼ੁਰੂ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆਪਾਂ ਉਹ ਆਪਣੇ ਇਤਰਾਜ਼ ਲਾਣੇ ਆ। ਸੋ ਸਾਈਟ ਆ Rural Development of Punjab, rdp.punjab.gov.in। ਇਹਦੇ ਤੇ ਤੁਸੀਂ ਸਭ ਤੋਂ ਪਹਿਲਾਂ ਕਲਿੱਕ ਕਰਨਾ। ਕਲਿੱਕ ਕਰਕੇ ਇਹਦੇ ਤੋਂ ਬਾਅਦ ਤੁਸੀਂ ਜਿਹੜੇ ਆ ਤਿੰਨ ਲਾਈਨਾਂ ਨੇ, ਇੱਥੇ ਕਲਿੱਕ ਕਰਕੇ ਤੁਸੀਂ ਜਿੱਥੇ ਲਿਖਿਆ ਹੈਗਾ ਲਾਸਟ ਤੋਂ ਉੱਪਰਲਾ GP and PS zones, ਜ਼ਿਲ੍ਹਾ ਪ੍ਰੀਸ਼ਦ ਐਂਡ ਪੰਚਾਇਤ ਸਮਿਤੀ ਜ਼ੋਨ, ਇਹਦੇ ਤੇ ਆਪਾਂ ਕਲਿੱਕ ਕਰ ਲੈਣਾ। ਇਹ ਤੇ ਕਲਿੱਕ ਕਰਕੇ ਤੁਸੀਂ ਆਹ ਪੜ੍ਹ ਸਕਦੇ ਹੋ ਕਿ ਇਹਦੇ ਬਾਰੇ ਜਿਹੜਾ ਉਹਨਾਂ ਨੇ ਸਾਰਾ ਕੁਝ ਦੱਸਿਆ ਹੋਇਆ ਅੰਗਰੇਜ਼ੀ ਭਾਸ਼ਾ ਦੇ ਵਿੱਚ, ਡਿਵੀਜ਼ਨਾਂ ਦੱਸੀਆਂ ਹੋਈਆਂ ਨੇ। ਆਪਾਂ ਇਹਦੇ ਤੋਂ ਬਾਅਦ ਪੰਚਾਇਤ ਸਮਿਤੀ, ਜੇਕਰ ਜ਼ਿਲ੍ਹਾ ਪ੍ਰੀਸ਼ਦ ਦੇ ਬਾਰੇ ਜਾਣਕਾਰੀ ਚਾਹੀਦੀ ਆ ਤਾਂ ਆਪਾਂ ਜ਼ਿਲ੍ਹਾ ਪ੍ਰੀਸ਼ਦ ਤੇ ਆਪਾਂ ਸਿਲੈਕਟ ਕਰ ਲਾਂਗੇ। ਜੇਕਰ ਤੁਹਾਨੂੰ ਲੱਗਦਾ ਕਿ ਪੰਚਾਇਤ ਸਮਿਤੀ ਦੇ ਬਾਰੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਪੰਚਾਇਤ ਸਮਿਤੀ ਤੇ ਕਲਿੱਕ ਕਰ ਲਓ। ਇਹਦੇ ਤੋਂ ਬਾਅਦ ਤੁਸੀਂ ਜੇਕਰ ਪਿੰਡ ਦਾ ਨਕਸ਼ਾ, ਤੁਹਾਡੀ ਹੱਦਬੰਦੀ ਦਾ ਤੁਸੀਂ ਨਕਸ਼ਾ ਦੇਖਣਾ ਚਾਹੁੰਦੇ ਆ ਤਾਂ ਤੁਸੀਂ ਇੱਥੇ ਨਕਸ਼ੇ ਵਾਲੀ ਆਪਸ਼ਨ ਤੇ ਜਾ ਕੇ ਆਪਣੇ ਜਿਹੜਾ ਉਹ ਸਿਲੈਕਟ ਕਰ ਸਕਦੇ ਹੋ, ਜਿਹੜਾ ਜੋ ਵੀ ਤੁਸੀਂ ਦੇਖਣਾ ਚਾਹੁੰਦੇ ਹੋ। ਜਿਹੜਾ ਜਿਸ ਤਰੀਕੇ ਨਾਲ ਮੇਰਾ ਜਿਹੜਾ ਵਾ ਉਹ ਬਲਾਕ ਸੰਮਤੀ ਜਿਹੜੀ ਆ ਉਹ ਜੰਡਿਆਲਾ ਵਾ। ਤੇ ਇਹ ਤੋਂ ਬਾਅਦ ਫਿਰ ਜਿਸ ਤਰੀਕੇ ਨਾਲ ਆਪਾਂ ਅੰਮ੍ਰਿਤਸਰ ਦੇ ਸਾਹਮਣੇ, ਆਪਾਂ ਅੰਮ੍ਰਿਤਸਰ ਜ਼ਿਲ੍ਹਾ ਵਾ ਸਾਡਾ ਤੇ ਇਹਦੀਆਂ ਜਿੰਨੀਆਂ ਵੀ ਸੰਮਤੀਆਂ ਨੇ ਉਹਨਾਂ ਦੇ ਨਕਸ਼ੇ ਜਿਹੜੇ ਆ ਉਹ ਮੈਪ ਵਾਈਜ਼ ਵੇਖੋਗੇ ਤਾਂ ਸੱਜੇ ਹੱਥ ਜਿਹੜਾ ਵਾ ਉਹ ਸ਼ੋਅ ਕਰਦੇ ਨੇ। ਇਹਦੇ ਤੋਂ ਅਲੱਗ ਜੇਕਰ ਤੁਸੀਂ ਪਿੰਡਾਂ ਦੀ ਡਿਟੇਲ ਦੇਖਣਾ ਚਾਹੁੰਦੇ ਹੋ ਤਾਂ ਲੈਫਟ ਹੈਂਡ ਸਾਈਡ ਤੇ ਜਿੱਥੇ ਇਹਦੇ ਤੇ ਸਭ ਤੋਂ ਮੈਂ ਤੁਹਾਨੂੰ ਜਿਹੜੀ ਮਹੱਤਵਪੂਰਨ ਜਿਹੜੀ ਗੱਲ ਦੱਸਣ ਲੱਗਾ ਕਿ ਇਹਦੇ ਵਿੱਚ ਤੁਹਾਨੂੰ ਪੜ੍ਹ ਕੇ ਦੱਸ ਦਿੰਦੇ ਆ ਸ਼ੁਰੂ ਤੋਂ। ਪੰਜਾਬ ਪੰਚਾਇਤੀ ਰਾਜ ਐਕਟ 1994 ਦੀ ਧਾਰਾ 100 ਅਤੇ 101 ਦੇ ਉਪਬੰਧਾਂ ਅਨੁਸਾਰ ਜਿਹੜੇ ਸਾਰੇ ਜਿਹੜੇ ਆ ਉਹ ਹਲਕੇ ਜਿਹੜੇ ਆ ਉਹ ਦੱਸੇ ਗਏ ਨੇ, ਜਿਹੜੇ ਜਿਹੜੇ ਸਾਡੇ ਹਲਕੇ ਜਿਹੜੇ ਆ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਣਦੇ ਆ। ਜੇਕਰ ਕਿਸੇ ਵੀ ਵਿਅਕਤੀ ਨੂੰ ਜ਼ਿਲ੍ਹਾ ਪ੍ਰੀਸ਼ਦ ਖੇਤਰ ਦਾ ਵੋਟਰ ਹੋਣਾ ਜ਼ਰੂਰੀ ਹੈ ਉਹਦੇ ਲਈ, ਨੂੰ ਇਹਨਾਂ ਤਜਵੀਜ਼ਤ ਚੋਣ ਹਲਕਿਆਂ ਦੇ ਪ੍ਰਤੀ ਕੋਈ ਵੀ ਇਤਰਾਜ਼ ਹੋਵੇ ਤਾਂ ਸੁਝਾਅ ਦੇਣਾ ਚਾਹੁੰਦਾ ਹੋਵੇ ਚਾਹੇ ਤਾਂ ਤਜਵੀਜ਼ ਚੋਣ ਹਲਕਿਆਂ ਦੀ ਲਿਸਟ ਦੇ ਪ੍ਰਕਾਸ਼ਿਤ ਹੋਣ ਦੀ ਮਿਤੀ ਤੋਂ 21 ਦਿਨਾਂ ਦੇ ਅੰਦਰ ਅੰਦਰ ਪੇਸ਼ ਕਰ ਸਕਦਾ ਹੈ। ਇਹ ਇਤਰਾਜ਼ ਜਤਿੰਦਰ ਸਿੰਘ ਬਰਾੜ, ਵਧੀਕ ਡਿਪਟੀ ਪੰਚਾਇਤ, ਜੋ ਵੀ ਹੈ ਸਾਰਾ ਕੁਝ ਅਗਲੇ ਬੰਨੇ ਫਿਰ ਤੁਹਾਨੂੰ ਮਿਲ ਜਾਣਾ। ਤੁਸੀਂ ਆਪਣੇ ਜ਼ੋਨ ਦੇ ਹਿਸਾਬ ਦੇ ਨਾਲ ਤੁਸੀਂ ਆਪਣਾ ਤੈਅ ਕਰ ਸਕਦੇ ਆ। ਇਹਦੇ ਤੋਂ ਬਾਅਦ ਲਿਸਟ ਜਿਹੜੀ ਆ, ਤੁਹਾਡੇ ਜ਼ਿਲ੍ਹੇ ਦੇ ਜਿੰਨੇ ਵੀ ਪੰਚਾਇਤ ਸਮਿਤੀ ਹਲਕੇ ਆ, ਉਹਨਾਂ ਦੀ ਸਾਰੀਆਂ ਲਿਸਟਾਂ ਜਿਹੜੀਆਂ ਤੁਹਾਡੇ ਸਾਹਮਣੇ ਜਿਹੜਾ ਉਹ ਸ਼ੋਅ ਹੋ ਜਾਣੀਆਂ। ਤੁਸੀਂ ਆਪਣੇ ਚੈੱਕ ਕਰ ਸਕਦੇ ਹੋ ਕਿ ਕੀ ਤੁਹਾਡੇ ਪਿੰਡ ਜਿਹੜੇ ਆ ਉਹ ਸਹੀ ਤਰੀਕੇ ਨਾਲ ਬਣੇ ਆ ਜਾਂ ਨਹੀਂ ਬਣੇ। ਇਹਦੇ ਤੋਂ ਬਾਅਦ ਨਾਲ ਦੀ ਨਾਲ ਹੀ ਤੁਹਾਨੂੰ ਇਹ ਦੱਸ ਦਿਆਂ ਕਿ ਇਹਦੇ ਵਿੱਚ ਜਿਹੜਾ ਜੇਕਰ ਤੁਸੀਂ ਇਤਰਾਜ਼ ਲਾਉਂਦੇ ਹੋ ਤਾਂ ਇਤਰਾਜ਼ ਪਾਣਾ ਕਿਹੜੇ ਈਮੇਲ ਆਈਡੀ ਦੇ ਉੱਤੇ ਆ, ਮੈਂ ਤੁਹਾਨੂੰ ਉਹ ਵੀ ਦੱਸ ਦਿਆਂ, ਕਿਉਂਕਿ ਮੈਂ ਖੁਦ ਜਿਹੜੇ ਉਹ ਮੇਲ ਕੀਤੇ ਹੋਏ ਆ, ਮੈਂ ਉਹੀ ਖੋਲ੍ਹ ਲੈਂਦੇ ਹਾਂ। ਆਪਾਂ ਮੇਲ ਆਈਡੀ ਆਪਣੀ ਖੋਲ੍ਹ ਲੈਂਦੇ ਹਾਂ। ਆਪਣੇ ਗ੍ਰਾਮ ਪੰਚਾਇਤ ਤੋਂ ਕੀਤਾ, ਤੁਸੀਂ ਨਿੱਜੀ ਤੌਰ 'ਤੇ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਪੰਚਾਇਤ ਦਾ ਰੈਜੂਲੇਸ਼ਨ ਹੀ ਪਾਣਾ, ਪਰ ਇਹ ਆ ਵੀ ਜੇਕਰ ਪੰਚਾਇਤ ਇਸ ਚੀਜ਼ ਦੇ ਉੱਤੇ ਓਬਜੈਕਸ਼ਨ ਲਾਉਂਦੀ ਆ ਤਾਂ ਕੇਸ ਹੋਰ ਜ਼ਿਆਦਾ ਸਟਰੋਂਗ ਜਿਹੜਾ ਹੋ ਜਾਂਦਾ ਵਾ। ਉਹਦੇ ਤੋਂ ਅਲੱਗ ਜੇਕਰ ਤੁਸੀਂ ਹੋਰ ਪੱਕਾ ਕਿੱਲ ਠੋਕਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਇਸ ਵਿਸ਼ੇ ਦੇ ਉੱਤੇ ਗ੍ਰਾਮ ਸਭਾ ਵੀ ਪੰਚਾਇਤ ਜਿਹੜੀ ਆ ਉਹ ਸੱਦ ਸਕਦੀ ਹੈ। ਗ੍ਰਾਮ ਸਭਾ ਦਾ ਵਿਸ਼ੇਸ਼ ਇਜਲਾਸ ਜਿਹੜਾ ਵਾ ਉਹ ਬੁਲਾਇਆ ਜਾਣਾ। ਇਹਦੇ ਲਈ ਜਿਹੜਾ ਈਮੇਲ ਆਈਡੀ ਆ, ਜਿਹੜੇ ਜਿਹੜੇ ਈਮੇਲ ਆਈਡੀ ਆਪਾਂ ਜਿਨ੍ਹਾਂ 'ਤੇ ਆਪਾਂ ਮੇਲ ਕਰਨੀ ਆ, ਸਭ ਤੋਂ ਪਹਿਲਾਂ ਈਮੇਲ ਆਈਡੀ ਤੁਸੀਂ ਦੇਖ ਲਓ, ddpelection@yahoo.in, ਇਹ ਵਾਲਾ ਈਮੇਲ ਆਈਡੀ ਆ। ਇਹਦੇ ਤੋਂ ਬਾਅਦ director.rdp@punjab.gov.in। ਬਾਕੀ ਤੁਸੀਂ ਆਪਣੇ ਬਲਾਕ ਨੂੰ ਸੀਸੀ ਲਾ ਸਕਦੇ ਹੋ। ਮੈਂ ਜਿਸ ਤਰੀਕੇ ਨਾਲ ਆਪਣੇ ਰਈਏ ਬਲਾਕ ਨੂੰ ਸੀਸੀ ਲਾਈ ਹੋਈ ਹੈ, ਐਸਡੀਐਮ ਆਫਿਸ ਨੂੰ ਸੀਸੀ ਲਾਤੀ ਆ ਤੇ ਡੀਸੀ ਅੰਮ੍ਰਿਤਸਰ ਨੂੰ ਸੀਸੀ ਲਾਈ ਹੋਈ ਆ। ਇਹਦੇ ਨਾਲ ਦੀ ਨਾਲ ਹੀ ਜਿਹੜੀ ਜ਼ਰੂਰੀ ਗੱਲ ਇਹ ਆ ਕਿ ਤੁਸੀਂ ਆਪਣੀ ਜਿਹੜੀ ਆ ਉਹ ਜਦੋਂ ਐਪਲੀਕੇਸ਼ਨ ਮੂਵ ਕਰੋਗੇ ਤੇ ਨਾਲ ਤੁਸੀਂ ਆਪਣੇ ਹੱਦਬੰਦੀ ਦੇ ਨਕਸ਼ੇ ਜ਼ਰੂਰ ਬਣਾ ਕੇ ਭੇਜ ਦੇਣੇ ਆ। ਜਿਸ ਤਰੀਕੇ ਦੇ ਨਾਲ ਤੁਸੀਂ ਮੇਰਾ ਨਕਸ਼ਾ ਦੇਖ ਸਕਦੇ ਹੋ ਕਿ ਇਸ ਨਕਸ਼ੇ ਦੇ ਵਿੱਚ ਜਿਹੜਾ ਵਾ ਧਰਦਿਓ ਪਿੰਡ ਜਿਹੜਾ ਵਾ ਉਹ ਸਪਸ਼ਟ ਕੀਤਾ ਗਿਆ ਕਿ ਧਰਦਿਓ ਪਿੰਡ ਦੀ ਹੱਦ ਬਸਤ ਜਿਹੜੀ ਆ ਉਹ ਆ ਤੁਸੀਂ ਦੇਖ ਸਕਦੇ ਹੋ ਫਰੋਜੀ ਜਿਹੇ ਕਲਰ ਦੀ। ਇਹਦੇ ਤੋਂ ਅਲੱਗ ਜਿਹੜਾ ਯੈਲੋ ਕਲਰ ਜਿਹੜਾ ਵਾ ਉਹ ਪਿੰਡ ਧਰਦਿਓ ਸਰਦਾਰਾਂ ਦਾ ਅਤੇ ਰੈੱਡ ਜ਼ੋਨ ਜਿਹੜਾ ਵਾ ਉਹ ਰੈੱਡ ਕਲਰ ਜਿਹੜਾ ਵਾ ਉਹ ਸ਼ਹੀਦ ਮਲਕੀਤ ਸਿੰਘ ਨਗਰ ਦਾ ਜਿਹੜਾ ਉਹ ਬਣਾਇਆ ਆ। ਇਹਦੇ ਤੋਂ ਅਲੱਗ ਦੂਸਰਾ ਨਕਸ਼ਾ ਵੀ ਮੈਂ ਤੁਹਾਨੂੰ ਦਿਖਾ ਦਿਆਂ ਵੀ ਕਿਸ ਤਰੀਕੇ ਦੇ ਨਾਲ ਆਪਾਂ, ਤਾਂ ਜੋ ਬਿਲਕੁਲ ਕਿਸੇ ਨੂੰ ਕੋਈ ਸਮੱਸਿਆ ਨਾ ਆਵੇ ਆਬਜੈਕਸ਼ਨ ਲਾਉਣ ਦੇ ਵਿੱਚ, ਕਿ ਆਹ ਧਰਦਿਓ ਪਿੰਡ ਹੈ ਜਿੱਥੇ ਯੈਲੋ ਕਲਰ ਦਾ ਜਿਹੜਾ ਵਾ ਉਹ ਬਣਿਆ ਆ। ਤੇ ਧਰਦਿਓ ਸਰਦਾਰਾਂ ਨੂੰ ਪਿੰਡ ਦੇ ਵਿੱਚੋਂ ਕੱਢ ਕੇ ਕਿੰਨਾ ਕਿੰਨਾ ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਮਰਜ ਕੀਤਾ ਗਿਆ। ਆਹ ਤੁਸੀਂ ਦੇਖ ਸਕਦੇ ਹੋ, ਰਜਦਾਨ, ਨੰਗਲੀ ਖੁਰਦ, ਉਸਮਾ, ਕੋਹਾਟਵਿੰਡ, ਨੰਗਲੀ, ਨਵੀਂ ਨੰਗਲੀ, ਪੱਲਾ। ਵੇਖੋ ਕਿੱਡੀ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਜਿਹੜਾ ਵਾ ਉਹ ਇਹ ਵਾਰਡਬੰਦੀ ਜਿਹੜੀ ਆ ਉਹ ਬਣਾਈ ਗਈ ਆ। ਕਿਸੇ ਵੀ ਪਿੰਡ ਦੇ ਲੋਕਾਂ ਨੂੰ ਜਾਂ ਪਿੰਡ ਦੀਆਂ ਪੰਚਾਇਤਾਂ ਨੂੰ ਇਹਦੇ ਬਾਰੇ ਜਿਹੜਾ ਕੰਨੋਂ ਕੰਨ ਖਬਰ ਨਹੀਂ ਹੋਈ। ਤੇ ਇਹਦੇ ਵਿੱਚ ਬਕਾਇਦਾ ਮੈਂ ਲਿਖਿਆ ਹੋਇਆ ਕਿ ਪਿੰਡ ਧਰਦਿਓ ਵਿੱਚੋਂ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਨੂੰ ਕੱਢ ਕੇ 4 ਕਿਲੋਮੀਟਰ ਦੂਰ ਤੋਂ ਪਿੰਡ ਗੱਗੜਭਾਣਾ ਨੂੰ ਸ਼ਾਮਲ ਕੀਤਾ ਗਿਆ। ਫਿਰ ਜਾ ਕੇ ਸਾਡੀ ਹੱਦਬਸਤ ਜਿਹੜੀ ਆ ਉਹ ਪੂਰੀ ਹੋ ਗਈ ਆ। ਉਹਦੇ ਤੋਂ ਬਾਅਦ ਇਹ ਜਿਹੜਾ ਬਲੂ ਕਲਰ 'ਚ ਲਿਖਤਾ, ਯੈਲੋ ਕਲਰ ਦੇ ਵਿੱਚ ਲਿਖਤਾ, ਹੱਦਬਸਤ ਨੰਬਰ 70 ਧਰਦਿਓ ਵਿੱਚੋਂ ਧਰਦਿਓ ਸਰਦਾਰਾਂ ਨੂੰ ਕੱਢ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਖਿਲਾਰ ਦਿੱਤਾ ਗਿਆ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਆਬਜੈਕਸ਼ਨ ਜਿਹੜੀ ਆ ਉਹ ਪਾ ਸਕਦੇ ਹੋ। ਤੁਸੀਂ ਆਪਣੇ ਸਾਈਟ ਤੇ ਜਾ ਕੇ ਤੁਸੀਂ ਖੋਲ੍ਹੋ, ਆਪਣਾ ਦੇਖੋ, ਆਪਣੇ ਨਕਸ਼ਾ ਦੇਖੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਗਲਤ ਆ ਤੇ ਤੁਸੀਂ ਆਪਣੀ ਆਬਜੈਕਸ਼ਨ ਜ਼ਰੂਰ ਦਰਜ ਕਰੋ, ਕਿਉਂਕਿ ਜਦੋਂ ਤੁਸੀਂ ਆਬਜੈਕਸ਼ਨ ਦਰਜ ਕਰੋਗੇ ਤਾਂ ਉਹਦੇ ਤੋਂ ਬਾਅਦ ਜਿਹੜਾ ਵਾ ਤੁਹਾਡੀ ਸੁਣਵਾਈ ਹੋਏਗੀ। ਸੁਣਵਾਈ ਤੋਂ ਬਾਅਦ ਜਿਹੜਾ ਵਾ ਉਹ ਤੁਹਾਡੀ ਸੁਧਾਈ ਜਿਹੜੀ ਆ ਉਹ ਕੀਤੀ ਜਾਏਗੀ। ਇਹਦੇ ਵਿੱਚ ਮੈਂ ਤੁਹਾਨੂੰ ਨਾਲ ਦੀ ਨਾਲ ਇਹ ਵੀ ਦੱਸ ਦਿਆਂ ਕਿ ਕਿਸ ਤਰੀਕੇ ਦੇ ਨਾਲ ਮੇਰੀ ਜਿਹੜੀ ਉਹ ਲਿਸਟ ਜਿਹੜੀ ਉਹ ਮੇਲ ਜਿਹੜੀ ਉਹ ਕੀਤੀ ਆ ਕਿ ਵੱਲੋਂ ਸਰਪੰਚ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਵੱਲ ਸਪੈਸ਼ਲ ਸਕੱਤਰ ਪੰਜਾਬ ਸਰਕਾਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ, ਵਿਸ਼ਾ ਬਲਾਕ ਸੰਮਤੀ ਦੀ ਕੀਤੀ ਗਈ ਗਲਤ ਹੱਦਬੰਦੀ ਦੇ ਬਾਬਤ। ਸੋ ਉਹਦੇ ਤੋਂ ਬਾਅਦ ਆ ਮੇਲ ਜਿਹੜੀ ਆ ਸਾਰੀ ਤੁਸੀਂ ਰੀਡ ਕਰ ਸਕਦੇ ਹੋ। ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਮੇਲ ਤਾਂ ਤੁਸੀਂ ਕੁਛ ਆਈਡੀਆ ਇਹਦੇ ਤੋਂ ਵੀ ਲੈ ਸਕਦੇ ਹੋ। ਇਹਨੂੰ ਮੈਂ ਬਾਰ-ਬਾਰ ਤੁਹਾਨੂੰ ਇਹ ਦੱਸ ਰਿਹਾ ਕਿ ਜ਼ਰੂਰੀ ਨਹੀਂ ਕਿ ਇਹ ਪੰਚਾਇਤ ਦੇ ਵੱਲੋਂ ਹੀ ਦਰਜ ਕੀਤੀ ਜਾਣੀ ਆ। ਤੁਸੀਂ ਨਿੱਜੀ ਤੌਰ ਤੇ ਵੀ ਇਹਨੂੰ ਜਿਹੜਾ ਵਾ ਉਹ ਆਪਣੇ ਤੌਰ ਤੇ ਵੀ ਜਿਹੜਾ ਵਾ ਤੁਸੀਂ ਕੰਪਲੇਂਟ ਦਰਜ ਕਰ ਸਕਦੇ ਹੋ, ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਸੁਧਾਈ ਕਰਵਾ ਸਕਦੇ ਹੋ। ਸੋ ਆਖਰੀ ਤਰੀਕ ਮੈਂ ਤੁਹਾਨੂੰ ਬਾਰ-ਬਾਰ ਪਹਿਲਾਂ ਵੀ ਦੱਸ ਚੁੱਕਾ ਕਿ ਆਖਰੀ ਤਰੀਕ ਜਿਹੜੀ ਉਹ 30 ਤਰੀਕ ਆ, 30 ਅਗਸਤ ਤੱਕ ਜਿਹੜਾ ਵਾ ਤੁਸੀਂ ਆਪਣੀ ਜਿਹੜੀ ਆ ਉਹ ਇਤਰਾਜ਼ ਜਿਹੜਾ ਵਾ ਉਹ ਲਾ ਸਕਦੇ ਹੋ। ਸੋ ਮੈਨੂੰ ਉਮੀਦ ਆ ਕਿ ਤੁਸੀਂ, ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਾਲੀ ਜਾਣਕਾਰੀ ਤੋਂ ਬਾਅਦ ਤੁਸੀਂ ਆਪਣੇ, ਜੇਕਰ ਤੁਹਾਡੇ ਪਿੰਡ ਦੇ ਵਿੱਚ ਤੁਹਾਡੀ ਹੱਦਬਸਤ ਜਿਹੜੀ ਆ ਉਹ ਗਲਤ ਤਰੀਕੇ ਨਾਲ ਬਣਾਈ ਗਈ ਆ, ਤਾਂ ਤੁਸੀਂ ਉਹਦੇ ਵਿੱਚ ਸੁਧਾਈ ਕਰਵਾਉਣ ਲਈ ਜਿਹੜਾ ਵਾ ਆਪਣਾ ਉੱਦਮ ਜ਼ਰੂਰ ਕਰੋਗੇ, ਕਿਉਂਕਿ ਇਹ ਲੋਕਤੰਤਰ ਦਾ ਤਮਾਸ਼ਾ ਜਿਹੜਾ ਸਰਕਾਰਾਂ ਪਹਿਲਾਂ ਵੀ ਬਣਾਉਂਦੀਆਂ ਰਹੀਆਂ ਨੇ ਤੇ ਅੱਗੇ ਵੀ ਬਣਾਉਂਦੀਆਂ ਰਹਿਣਗੀਆਂ। ਪਰ ਲੋੜ ਆ ਲੋਕਾਂ ਨੂੰ ਇਸ ਪ੍ਰਤੀ ਜਿਹੜਾ ਉਹ ਜਾਗਰੂਕ ਹੋਣ ਦੀ, ਕਿਉਂਕਿ ਜਦੋਂ ਤੁਹਾਨੂੰ ਵੀ ਪਤਾ ਹੀ ਹੈ ਕਿ ਜਦੋਂ ਪੰਚਾਇਤੀ ਇਲੈਕਸ਼ਨ ਹੁੰਦੀ ਆ ਤਾਂ ਸੱਤਾਧਾਰੀ ਪਾਰਟੀ ਦੇ ਜਿਹੜੇ ਆਗੂ ਹੁੰਦੇ ਆ ਜਾਂ ਸੱਤਾਧਾਰੀ ਪਾਰਟੀ ਦੇ ਜਿਹੜੇ ਵਿਧਾਇਕ ਹੁੰਦੇ ਆ, ਉਹਨਾਂ ਦੇ ਵੱਲੋਂ ਜਿਹੜਾ ਵਾ ਪਿੰਡ ਦੇ ਲੋਕਾਂ ਨੂੰ ਜਿਹੜਾ ਵਾ ਖੂਬ ਫੁੱਟਬਾਲ ਬਣਾਇਆ ਜਾਂਦਾ। ਕਿਸੇ ਵਾਰਡ ਦੇ ਵਿੱਚੋਂ ਚੱਕ ਕੇ ਦੂਸਰੀ ਵਾਰਡ ਦੇ ਵਿੱਚ ਸੁੱਟਿਆ ਜਾਂਦਾ, ਟੱਬਰਾਂ ਦੇ ਟੱਬਰ ਪਾੜ ਦਿੱਤੇ ਜਾਂਦੇ ਆ। ਪਰ ਸਾਡੇ ਤਾਂ ਇਹ ਹੈਰਾਨਗੀ ਹੋ ਗਈ, ਕਹਿੰਦੇ ਕਿ ਕਿਸੇ ਨੂੰ, ਵਿਅਕਤੀ ਨੂੰ ਤੜੀਪਾਰ ਕੀਤਾ ਜਾ ਸਕਦਾ, ਪਰ ਇੱਥੇ ਤਾਂ ਸਾਡਾ ਸਾਰਾ ਪਿੰਡ ਹੀ ਜਿਹੜਾ ਵਾ ਉਹ ਤੜੀਪਾਰ ਕਰ ਦਿੱਤਾ, ਯਾਨੀ ਕਿ ਸਾਡੀ ਪੰਚਾਇਤ ਹੀ ਪਿੰਡ ਦੀ ਹੱਦ ਬਸਤ ਦੇ ਵਿੱਚੋਂ ਵਿਚਕਾਰੋਂ, ਦੋਨਾਂ ਪਿੰਡਾਂ ਦੇ ਵਿਚਕਾਰੋਂ ਚੁੱਕ ਕੇ ਜਿਹੜਾ ਉਹਨੂੰ ਬਾਹਰ ਸੁੱਟ ਦਿੱਤਾ ਗਿਆ। ਸੋ ਲੋੜ ਆ ਸਾਨੂੰ ਆਪਣੇ ਆਪ 'ਚ ਜਾਗਰੂਕ ਹੋਣ ਦੀ। ਇਹਦੇ ਤੋਂ ਬਾਅਦ ਆਬਜੈਕਸ਼ਨ ਜਿਹੜਾ ਉਹ ਉਹਦੀ ਸਾਡੀ ਸੁਣਵਾਈ ਹੋਏਗੀ। ਤੁਸੀਂ ਵੀ ਆਪੋ ਆਪਣੇ ਪਿੰਡਾਂ ਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਕਿ ਇਹ ਗਲਤ ਹੋਇਆ ਤਾਂ ਤੁਸੀਂ ਆਬਜੈਕਸ਼ਨ ਜ਼ਰੂਰ ਪਾਓ, ਕਿਉਂਕਿ ਜਿੰਨਾ ਚਿਰ ਤੁਸੀਂ ਇਤਰਾਜ਼ ਨਹੀਂ ਆਪਣਾ ਵਿਅਕਤ ਕਰਦੇ, ਓਨਾ ਚਿਰ ਤੁਹਾਡੀ ਕੋਈ ਸੁਣਵਾਈ ਜਿਹੜੀ ਹੈ ਉਹ ਨਹੀਂ ਹੋਣ ਵਾਲੀ। ਸੋ ਜਾਗਰੂਕ ਹੋਣਾ ਹਰ ਇਨਸਾਨ ਦਾ ਫਰਜ਼ ਬਣਦਾ। ਸੋ ਮੈਂ ਵਾਰ-ਵਾਰ ਕਹਿੰਦਾ ਕਿ ਨਿੱਜੀ ਤੌਰ ਤੇ ਵੀ ਤੁਸੀਂ ਇਸ ਸਟੈਪ ਨੂੰ ਚੁੱਕ ਸਕਦੇ ਹੋ, ਪੰਚਾਇਤੀ ਤੌਰ ਤੇ ਵੀ ਚੁੱਕ ਸਕਦੇ ਹੋ। ਜੇਕਰ ਤੁਸੀਂ ਇਸ ਚੀਜ਼ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ, ਸਮੱਸਿਆ ਆਉਂਦੀ ਆ, ਨਹੀਂ ਕੋਈ ਸੁਣਵਾਈ ਕੀਤੀ ਜਾਂਦੀ, ਤਾਂ ਫਿਰ ਅਸੀਂ ਅਗਲੇ ਬੰਨੇ ਜਿਹੜਾ ਕੋਰਟ ਦਾ ਰੁਖ ਜਿਹੜਾ ਉਹ ਅਖਤਿਆਰ ਕਰ ਸਕਦੇ ਹਾਂ। ਪਰ ਇਹਦੇ ਲਈ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਇਹ ਆ ਕਿ ਸਾਡੇ ਕੋਲੇ ਕੋਰਟ ਜਾਣ ਤੋਂ ਪਹਿਲਾਂ ਸਾਡੇ ਕੋਲੇ ਅਪੀਲ ਦਲੀਲ ਦੇ ਸਾਰੇ ਡਾਕੂਮੈਂਟ ਜਿਹੜੇ ਆ ਉਹ ਹੋਣੇ ਅਤਿ ਜ਼ਰੂਰੀ ਹੈ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।